ਤੁਸੀਂ ਖਾਨਦਾਨੀ ਸ਼ਾਹੂਕਾਰ ਸੁਣੇ ਹੋਣਗੇ, ਖਾਨਦਾਨੀ ਵੈਦ ਸੁਣੇ ਹੋਣਗੇ, ਖਾਨਦਾਨੀ ਰਾਜੇ ਰਜਵਾੜੇ ਸੁਣੇ ਹੋਣਗੇ, ਪਰ ਸਭ ਤੋਂ ਖਤਰਨਾਕ ਚੀਜ਼ ਹੈ ਜਿਹੜੀ ਤੁਸੀਂ ਅਸੀਂ ਹੈਗੇ ਆ, ਉਹ ਹੈਗੇ ਜੀ ਖਾਨਦਾਨੀ ਗਰੀਬ। ਤੁਹਾਨੂੰ ਕਦੀ ਇੱਦਾਂ ਨਹੀਂ ਲੱਗਾ ਕਿ ਯਾਰ ਮੇਰੇ ਦਾਦੇ ਨੇ ਵੀ ਬੜੀ ਮਿਹਨਤ ਕੀਤੀ, ਮੇਰੇ ਭਾਪੇ ਨੇ ਵੀ ਬੜੀ ਮਿਹਨਤ ਕੀਤੀ, ਮੈਂ ਵੀ ਬੜੀ ਮਿਹਨਤ ਕਰਨ ਰਿਹਾ ਹਾਂ, ਸਾਰੀ ਉਮਰ ਅਸੀਂ ਖੱਪ ਖੱਪ ਕੇ ਤਪ ਤਪ ਕੇ ਮਰ ਚੱਲੇ ਹਾਂ ਤੇ ਪਰ ਪੈਸਾ ਖੁੱਲ੍ਹਾ ਕਦੀ ਵੀ ਨਹੀਂ ਆ ਰਿਹਾ, ਅਸੀਂ ਉੱਦਾਂ ਹੀ ਤੰਗੀਆਂ ਤੁਰਸ਼ੀਆਂ 'ਚ ਬੈਠੇ ਹਾਂ। ਜਿਹੜੇ ਖਾਨਦਾਨੀ ਸ਼ਾਹੂਕਾਰ ਨੇ, ਉਹਨਾਂ ਦੇ ਦਾਦੇ ਪੜਦਾਦੇ ਵੀ ਸ਼ਾਹੂਕਾਰ ਸੀ, ਉਹ ਵੀ ਸ਼ਾਹੂਕਾਰ ਨੇ ਗਾ, ਉਹਨਾਂ ਦੇ ਜਵਾਕ ਵੀ ਸ਼ਾਹੂਕਾਰ ਹੋਣਗੇ। ਤੇ ਜੇਕਰ ਅਸੀਂ ਖਾਨਦਾਨੀ ਗਰੀਬੀ ਦਾ ਪੈਟਰਨ ਨਾ ਤੋੜਿਆ ਤੇ ਗਾਂਹ ਸਾਡੇ ਜਿਹੜੇ ਜਵਾਕ ਨੇ ਨਾ, ਉਹ ਵੀ ਗਰੀਬੀ ਦੀ ਵਿਰਾਸਤ ਨੂੰ ਹੀ ਲੈ ਕੇ ਗਾਂਹ ਜਾਣਗੇ। ਸ਼ਾਹੂਕਾਰ ਲੋਕਾਂ ਨੂੰ ਮਿਲਦੀਆਂ ਨੇ ਜੀ ਵਿਰਾਸਤ ਦੇ ਵਿੱਚ ਜਾਇਦਾਦਾਂ, ਜ਼ਮੀਨਾਂ, ਕੋਠੀਆਂ, ਕਾਰਾਂ। ਸਾਨੂੰ ਵਿਰਾਸਤ ਕੀ ਮਿਲਦੀ ਹੈ ਜੀ? ਗਰੀਬੀ। ਗਰੀਬੀ ਇਹਦਾ ਮਤਲਬ ਕੀ ਹੈ ਕਿ ਅਸੀਂ ਕੋਈ ਘਟੀਆ ਹੈ, ਸਾਡਾ ਕੋਈ ਦਿਮਾਗ ਨਹੀਂ ਗਾ ਕੰਮ ਕਰਦਾ, ਜਾਂ ਅਸੀਂ ਕੰਮ ਨਹੀਂ ਕਰਦੇ, ਕੰਮ ਸਗੋਂ ਅਸੀਂ ਜ਼ਿਆਦਾ ਕਰਦੇ, ਸ਼ਾਹੂਕਾਰਾਂ ਨਾਲੋਂ ਵੀ ਕਈ ਗੁਣਾ ਵੱਧ ਕੰਮ ਕਰਦੇ ਹਾਂ, ਪਰ ਗਰੀਬੀ ਦੀ ਵਿਰਾਸਤ ਨਹੀਂ ਅਸੀਂ ਤੋੜਨ ਡਏ। ਖਾਨਦਾਨੀ ਗਰੀਬੀ ਸਾਡੀ ਟੁੱਟ ਨਹੀਂ ਰਹੀ। ਕਿਉਂ ਨਹੀਂ ਟੁੱਟ ਰਹੀ ਜੀ? ਉਹਦੇ ਦਸ ਕਾਰਨ ਤੁਹਾਨੂੰ ਮੈਂ ਦੱਸਾਂਗਾ। ਅੱਜ ਹੀ ਤੁਹਾਨੂੰ ਖਾਨਦਾਨੀ ਗਰੀਬੀ ਮੈਂ ਕਿੱਦਾਂ ਤੋੜਨੀ ਉਹ ਵੀ ਦੱਸਾਂਗਾ, ਔਰ ਨਾਲ ਹੀ ਗਰੀਬੀ ਤੋੜ ਕੇ ਵੀ ਤੁਹਾਨੂੰ ਦਿਖਾ ਦਿਆਂਗਾ। ਪਹਿਲਾਂ ਅਸੀਂ ਹੁਣ ਸਮਝਦੇ ਹਾਂ ਕਿ ਬਿਮਾਰੀ ਕੀ ਹੈ, ਕੀ ਬਿਮਾਰੀ ਸਾਨੂੰ ਖਾਨਦਾਨੀ ਲੱਗੀ ਹੈ ਗਰੀਬੀ ਵਾਲੀ, ਉਹਦੇ ਬਾਰੇ ਜਾਣਦੇ ਹਾਂ। ਤੁਹਾਨੂੰ ਦਸ ਗੱਲਾਂ ਦੱਸਣ ਲੱਗਾ ਜਿਨ੍ਹਾਂ ਦੇ ਕਰਕੇ ਗਰੀਬੀ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਟਰਾਂਸਫਰ ਹੁੰਦੀ ਜਾਣ ਡਈ। ਦਸਵੇਂ ਨੰਬਰ ਵਾਲਾ ਜਿਹੜਾ ਕਾਰਨ ਹੈ ਨਾ ਗਰੀਬੀ ਦਾ, ਉਹ ਸਭ ਤੋਂ ਜ਼ਰੂਰੀ ਆ, ਇਸ ਕਰਕੇ ਸਾਰਾ ਸੁਣ ਲਓ ਇਸ ਵੀਡੀਓ ਨੂੰ। ਪਹਿਲੇ ਨੰਬਰ ਤੇ ਅਸੀਂ ਕੀ ਕਹਿੰਦੇ ਆ ਜੀ, ਜਿਹੜਾ ਪੈਸਾ ਆ ਉਹ ਪਾਪ ਆ। ਅਸੀਂ ਜੰਮਣ ਤੋਂ ਕੀ ਸੁਣਦੇ ਰਹਿੰਦੇ ਹਾਂ, ਪੈਸੇ 'ਚ ਕਿਹੜਾ ਕੋਈ ਸੁੱਖ ਹੁੰਦਾ, ਪੈਸੇ ਵਾਲੇ ਤਾਂ ਸਗੋਂ ਜ਼ਿਆਦਾ ਦੁਖੀ ਆ। ਇਹ ਚੀਜ਼ਾਂ ਅਸੀਂ ਸੁਣਦੇ ਰਹਿੰਦੇ ਸ਼ੁਰੂ ਤੋਂ ਲੈ ਕੇ, ਬਚਪਨ ਤੋਂ ਲੈ ਕੇ। ਪੈਸੇ ਵਾਲਿਆਂ ਨੂੰ ਤਾਂ ਜ਼ਿਆਦਾ ਟੈਨਸ਼ਨਾਂ ਨੇ। ਇਹ ਚੀਜ਼ਾਂ ਪਤਾ ਨਹੀਂ ਕਿਹਨੇ ਦੱਸੀਆਂ ਨੇ ਕਿ ਪੈਸੇ ਵਾਲਿਆਂ ਨੂੰ ਟੈਨਸ਼ਨਾਂ ਜ਼ਿਆਦਾ ਨੇ। ਤੁਸੀਂ ਆਪਣੀਆਂ ਸ਼ਕਲਾਂ ਵੇਖ ਲਿਓ ਤੇ ਅਮੀਰਾਂ ਦੀਆਂ ਸ਼ਕਲਾਂ ਵੇਖ ਲਿਓ, ਤੁਹਾਨੂੰ ਡਿਫਰੈਂਸ ਪਤਾ ਲੱਗ ਜਾਊਗਾ ਕਿਹੜਾ ਬੰਦਾ ਦੁਖੀ ਲੱਗਣ ਡਿਆ ਵੇਖਣ ਤੋਂ ਤੇ ਕਿਹੜਾ ਸੁਖੀ ਲੱਗਣ ਡਿਆ। ਇਹ ਤੁਹਾਡੇ ਮਨ ਦੇ ਵਿੱਚ ਪੈ ਗਈ ਗੱਲ ਪਹਿਲੇ ਨੰਬਰ ਤੇ ਕਿ ਪੈਸਾ ਜਿਹੜਾ ਉਹ ਪਾਪ ਆ, ਪੈਸਾ ਜਿਹੜਾ ਜੀ ਟੈਨਸ਼ਨ ਦਾ ਕਾਰਨ ਬਣਦਾ। ਇਸ ਕਰਕੇ ਪੈਸਾ ਸਾਡੇ ਗਹਿਰੇ 'ਚ ਬਹਿ ਗਿਆ ਕਿ ਪੈਸਾ ਜੇ ਵੱਧ ਆਊਗਾ ਤੇ ਹੋ ਸਕਦਾ ਅਸੀਂ ਟੈਨਸ਼ਨ 'ਚ ਆ ਜਾਈਏ। ਉਹ ਚੀਜ਼ ਜਿਹੜੀ ਹੈ ਸਾਡੇ ਅੰਦਰ ਗਹਿਰਾ ਬਲੌਕ ਬਹਿ ਗਿਆ ਜੀ, ਬੰਨ ਲੱਗ ਗਿਆ ਪੈਸੇ ਦੇ ਉੱਪਰ, ਇਸ ਕਰਕੇ ਪੈਸਾ ਨਹੀਂ ਆਉਂਦਾ। ਦੋ ਨੰਬਰ, ਦੂਜੇ ਨੰਬਰ ਤੇ ਅਸੀਂ ਐਂ ਸੋਚਦੇ ਹਾਂ ਜੀ, ਪਿੰਡਾਂ ਵਾਲੇ ਤੇ ਰਿਲੇਟ ਕਰ ਸਕਦੇ ਹੋਣਗੇ, ਸ਼ਹਿਰਾਂ ਵਾਲੇ ਵੀ ਦੱਸਿਓ ਕਿ ਇੱਦਾਂ ਦੀ ਕੋਈ ਗੱਲ ਹੁੰਦੀ ਕਿ ਨਹੀਂ। ਆਮ ਅਸੀਂ ਵੇਖਦੇ ਰਹੇ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ ਜਿਹਦੇ ਕੋਲ ਚਾਰ ਪੈਸੇ ਆ ਨਾ, ਤਾਂ ਉਹਦੇ ਬਾਰੇ ਅਸੀਂ ਪਤਾ ਕੀ ਕਹਿੰਦੇ ਹਾਂ ਕਿ ਉਹ ਬੰਦੇ ਭ੍ਰਿਸ਼ਟ ਨੇ, ਉਹ ਬੰਦੇ ਜਿਹੜੇ ਨੇ ਬੇਈਮਾਨ ਨੇ, ਧੋਖੇਬਾਜ਼ ਨੇ, ਉਹਨਾਂ ਨੇ ਬੇਈਮਾਨੀ ਨਾਲ ਪੈਸਾ ਇਕੱਠਾ ਕੀਤਾ। ਅਸੀਂ ਮਨ ਦੇ ਵਿੱਚ ਇਹੋ ਹੀ ਸੋਚਦੇ ਰਹਿੰਦੇ ਹਾਂ। ਫਿਰ ਕਿਤੇ ਨਾ ਕਿਤੇ ਮਨ ਦੇ ਵਿੱਚ ਗਹਿਰੀ ਗੱਲ ਬਹਿ ਜਾਂਦੀ ਆ ਕਿ ਯਾਰ ਸੱਚੀ ਮੁੱਚੀ ਪੈਸਾ ਬੇਈਮਾਨੀ ਨਾਲ ਹੀ ਬਣਦਾ, ਫਿਰ ਜੇ ਮੈਂ ਪੈਸਾ ਕਮਾਉਣ ਦੀ ਕੋਸ਼ਿਸ਼ ਕਰਾਂਗਾ ਤਾਂ ਮਤਲਬ ਮੈਨੂੰ ਵੀ ਬੇਈਮਾਨ ਬਣਨਾ ਪਊਗਾ। ਅਸੀਂ ਉੱਧਰ ਸੋਚਣਾ ਹੀ ਬੰਦ ਕਰ ਦਿੰਦੇ ਹਾਂ ਕਿ ਪੈਸਾ ਜਿਹੜਾ ਆ ਉਹ ਇਮਾਨਦਾਰੀ ਨਾਲ ਵੀ ਕਮਾਇਆ ਜਾ ਸਕਦਾ ਆ। ਐਸੇ ਐਸੇ ਲੋਕ ਵੀ ਹੈਗੇ ਨੇ ਜਿਹੜੇ ਬੇਸ ਤੋਂ ਉੱਠਦੇ ਨੇ, ਆਪਣੀ ਸਮਝ ਨਾਲ, ਆਪਣੀ ਸੂਝ-ਬੂਝ ਨਾਲ ਬੜੇ ਬੜੇ ਪੈਸੇ ਕਮਾ ਲੈਂਦੇ ਆ ਇਮਾਨਦਾਰੀ ਨਾਲ। ਜ਼ਰੂਰੀ ਨਹੀਂ ਆਪਾਂ ਬੇਈਮਾਨੀ ਨਾਲ ਹੀ ਪੈਸਾ ਕਮਾਉਣਾ। ਇੱਦਾਂ ਦੀਆਂ ਇਨਵੈਸਟਮੈਂਟਾਂ ਲੋਕ ਕਰ ਲੈਂਦੇ ਨੇ। ਵੱਡੀ ਗੱਲ ਕੀ ਹੈ ਕਿ ਸਾਡੇ ਮਨ ਦੇ ਵਿੱਚ ਬਹਿ ਗਈ ਗੱਲ ਕਿ ਬੇਈਮਾਨ ਹੁੰਦੇ ਨੇ ਪੈਸੇ ਵਾਲੇ ਲੋਕ, ਔਰ ਸਾਡੇ ਗਹਿਰੇ ਮਨ ਨੇ ਰੋਕ ਦਿੱਤਾ ਪੈਸੇ ਨੂੰ ਆਉਣ ਦੇ ਵਿੱਚ, ਕਿਉਂਕਿ ਬੇਈਮਾਨੀ ਨਾਲ ਪੈਸਾ ਜੁੜ ਗਿਆ। ਤੀਜੇ ਨੰਬਰ ਦੀ ਗੱਲ ਕਰਦੇ ਹਾਂ। ਤੀਜੇ ਨੰਬਰ 'ਤੇ ਕੀ ਕਹਿੰਦੇ ਹਾਂ ਅਸੀਂ? ਮੈਂ ਪੈਸੇ ਦੇ ਲਾਇਕ ਨਹੀਂ, ਮੇਰੀ ਕਿੱਥੇ ਕਿਸਮਤ, ਮੇਰੀ ਤੇ ਕਿਸਮਤ 'ਚ ਪੈਸਾ ਹੀ ਨਹੀਂ, ਦਿਖਦਾ ਵੀ ਹੈ ਨਹੀਂ, ਸੱਚੀ ਮੁੱਚੀ ਨਹੀਂ ਹੈਗਾ। ਮਤਲਬ ਕਿ ਅਸੀਂ ਲਾਇਕ ਹੀ ਨਹੀਂ ਸਮਝਦੇ ਅਸੀਂ ਆਪਣੇ ਆਪ ਨੂੰ, ਅਤੇ ਸਾਡਾ ਸਬਕੌਂਸ਼ੀਅਸ, ਸਾਡਾ ਇਹ ਬ੍ਰਹਿਮੰਡ ਸਾਨੂੰ ਕਦੀ ਪੈਸੇ ਨਹੀਂ ਦਊਗਾ। ਅਸੀਂ ਅਯੋਗ ਹੋ ਗਏ, ਜਿੱਦਾਂ ਦੇ ਨਾ ਫੇਲ ਹੋ ਗਏ ਪੈਸੇ ਦੀ ਪਰਖ ਦੇ ਵਿੱਚ, ਅਸੀਂ ਫੇਲ ਹੋ ਗਏ ਪਹਿਲਾਂ ਹੀ, ਕਿਉਂਕਿ ਅਸੀਂ ਆਪਣੇ ਆਪ ਨੂੰ ਅਯੋਗ ਮੰਨ ਲਿਆ, ਅਸੀਂ ਆਪਣੇ ਆਪ ਨੂੰ ਸਮਝ ਲਿਆ ਕਿ ਅਸੀਂ ਤੇ ਕਾਬਲ ਹੀ ਨਹੀਂ ਪੈਸੇ ਦੇ, ਅਤੇ ਜੇ ਅਸੀਂ ਕਾਬਲ ਨਹੀਂ ਆ ਤਾਂ ਪੈਸਾ ਫਿਰ ਆਊਗਾ ਕਿਉਂ? ਕਾਬਲ ਬੰਦੇ ਕੋਲ ਹੀ ਤਾਂ ਕੋਈ ਚੀਜ਼ ਜਾਂਦੀ ਆ। ਸੋ ਤੀਜੇ ਨੰਬਰ 'ਤੇ ਕੀ ਹੈ ਜੀ ਕਿ ਮੈਂ ਅਯੋਗ ਹਾਂ, ਮੈਂ ਕਾਬਲ ਹੀ ਨਹੀਂ ਪੈਸੇ ਦੇ, ਇਸ ਕਰਕੇ ਸਾਡਾ ਸਬਕੌਂਸ਼ੀਅਸ ਕਦੀ ਨਹੀਂ ਚਾਹੂਗਾ ਕਿ ਤੋ ਸਾਡੇ ਕੋਲ ਪੈਸਾ ਆਵੇ। ਚੌਥੇ ਨੰਬਰ 'ਤੇ ਸਭ ਤੋਂ ਵੱਡੀ ਬਿਮਾਰੀ ਕਿ ਪੈਸੇ ਮੇਰੇ ਕੋਲ ਆ ਤਾਂ ਜਾਂਦੇ, ਟਿਕਦੇ ਨਹੀਂ। ਕੀ ਆ, ਅਸੀਂ ਇੱਕ ਚੀਜ਼ ਨੂੰ ਰਿਪੀਟ ਕਰ ਕਰਕੇ, ਇਹ ਸਾਰੀਆਂ ਰੈਪੀਟੀਸ਼ਨ ਨੇ ਜਿਹੜੀਆਂ ਅਸੀਂ ਦਿਮਾਗ 'ਚ ਲਿਆਂਦੀਆਂ ਨੇ ਕਿ ਪੈਸੇ ਤੇ ਮੇਰੇ ਕੋਲ ਟਿਕਦੇ ਹੀ ਨਹੀਂ, ਪੈਸੇ ਤੇ ਮੇਰੇ ਤੋਂ ਟਿਕਦੇ ਹੀ ਨਹੀਂ, ਪੈਸੇ ਆ ਜਾਂਦੇ ਆ ਪਰ ਟਿਕਦੇ ਨਹੀਂ। ਸ਼ੁਕਰ ਹੈ ਇੰਨਾ ਹੀ ਚੰਗਾ ਵੀ ਪੈਸੇ ਆ ਜਾਂਦੇ, ਇਹੋ ਹੀ ਮਨ 'ਚ ਬੈਠਾ ਆ, ਨਹੀਂ ਤੇ ਬਹੁਤਿਆਂ ਲੋਕਾਂ 'ਤੇ ਇਹ ਵੀ ਨਹੀਂ ਬੈਠਾ। ਪੈਸੇ ਆ ਜਾਂਦੇ ਆ, ਮੇਰੇ ਕੋਲ ਟਿਕਦੇ ਨਹੀਂ, ਟਿਕਦੇ ਨਹੀਂ, ਟਿਕਦੇ ਨਹੀਂ, ਟਿਕਦੇ ਨਹੀਂ, ਰਿਪੀਟ ਹੋਈ ਗਈ ਗੱਲ, ਫਿਰ ਟਿਕਣੇ ਵੀ ਕਦੀ ਨਹੀਂ। ਠੀਕ ਹੈ ਜੀ, ਇਹ ਮੈਂ ਪਹਿਲਾਂ ਕਾਰਨ ਦੱਸਣ ਡਿਆ ਤਾਂ ਹੱਲ ਵੀ ਦੱਸੂਗਾ। ਪੰਜਵੇਂ ਨੰਬਰ 'ਤੇ ਸਾਡੇ ਮਨ ਦੇ ਵਿੱਚ ਇੱਕ ਹੋਰ ਗੱਲ ਬੜੀ ਭੈੜੀ ਬਿਠਾਈ ਆ ਸਾਡੇ ਸਮਾਜ ਨੇ ਜੀ, ਕਿ ਜੇ ਅਸੀਂ ਪੈਸਾ ਕਮਾਵਾਂਗੇ ਅਤੇ ਜੇ ਸਾਡੇ ਕੋਲ ਪੈਸਾ ਹੋਊਗਾ ਤਾਂ ਨਜ਼ਰ ਲੱਗ ਜੂਗੀ। ਥੋੜ੍ਹਾ ਹੀ ਪੈਸਾ ਕਮਾਉਂਦੇ ਲੋਕੀ ਲੁਕਾ ਲੁਕਾ ਕੇ ਰੱਖਣ ਲੱਗ ਪੈਂਦੇ ਆ, ਘੁੱਟ ਘੁੱਟ ਕੇ ਰੱਖਣ ਲੱਗ ਪੈਂਦੇ ਆ। ਮਨ 'ਚ ਕਿਤੇ ਨਾ ਕਿਤੇ ਬਹਿ ਜਾਂਦੀ ਗੱਲ ਕਿ ਪੈਸਾ ਜੇ ਮੈਂ ਕਮਾਊਂਗਾ ਤਾਂ ਮੈਨੂੰ ਨਜ਼ਰ ਲੱਗ ਜਾਣੀ ਆ, ਲੋਕੀ ਸੜਨਗੇ ਮੇਰੇ ਤੋਂ, ਲੋਕਾਂ ਦੀ ਹਾ ਮਾਰ ਜੂਗੀ। ਉਹ ਜਿਹੜੇ ਜਿਹੜੇ ਅਰਬਾਂ ਖਰਬਾਂ ਰੁਪਈਆ ਕਮਾ ਕੇ ਬੈਠੇ ਨੇ, ਜਿਹੜੇ ਪਹਿਲੇ ਦੂਜੇ ਚੌਥੇ ਨੰਬਰ ਦੇ ਵਰਲਡ ਦੇ ਅਮੀਰ ਲੋਕ ਨੇ, ਉਹਨਾਂ ਨੂੰ ਤਾਂ ਕਿਸੇ ਦੀ ਨਜ਼ਰ ਨਹੀਂ ਲੱਗਦੀ, ਸਾਨੂੰ ਨਜ਼ਰ ਲੱਗਣੀ। ਵੇਖੋ ਤੁਸੀਂ ਕਿੱਡੇ ਭੈੜੇ ਅਸੀਂ ਪੈਟਰਨ ਦਿਮਾਗ ਦੇ ਵਿੱਚ ਬਿਠਾ ਕੇ ਬੈਠੇ ਹਾਂ। ਫਿਰ ਉਹਦਾ ਰਿਜ਼ਲਟ ਕੀ ਹੁੰਦਾ ਜੀ? ਅਸੀਂ ਆਪਣੇ ਆਪ ਨੂੰ ਸੋਚਦੇ ਹਾਂ ਕਿ ਯਾਰ ਕਿੱਥੇ ਪੈਸੇ ਕਮਾਵਾਂਗੇ, ਫਿਰ ਲੋਕਾਂ ਦੀਆਂ ਨਜ਼ਰਾਂ ਜਾਵਾਂਗੇ, ਫਿਰ ਲੋਕੀ ਜਿਹੜੇ ਆ ਨਜ਼ਰ ਲਾ ਦੇਣਗੇ, ਫਿਰ ਅਸੀਂ ਬਰਬਾਦ ਹੋ ਜਾਵਾਂਗੇ। ਕਿੱਡੇ ਭੈੜੇ ਖਤਰਨਾਕ ਪੈਟਰਨ ਦੇ ਵਿੱਚ ਤੁਸੀਂ ਫਸੇ ਜੇ, ਤੁਸੀਂ ਕਦੀ ਰਿਅਲਾਈਜ਼ ਕੀਤਾ? ਛੇਵੇਂ ਨੰਬਰ ਦੀ ਗੱਲ ਕਰਦੇ। ਨੰਬਰ ਦੀ ਕੀ ਹੈ ਜੀ, ਸਾਨੂੰ ਸਿਖਾਈ ਗਈ ਗੱਲ ਕਿ ਪੈਸਾ ਬੜੀ ਮਿਹਨਤ ਨਾਲ ਆਉਂਦਾ, ਥੋੜ੍ਹਾ ਜਿਹਾ ਕਿਤੇ ਰੋਟੀ ਪਾਣੀ ਪੂਰਾ ਹੋ ਜੇ ਮਿਹਨਤ ਕਰਕੇ ਇੰਨੀ ਬੜੀ ਹੈ, ਮਸਾਂ ਰੋਟੀ ਚੱਲਦੀ ਹੈ, ਦਿਨ ਰਾਤ ਖਪਦੇ ਹਾਂ। ਇਹ ਚੀਜ਼ਾਂ ਕੀ ਹੈ, ਦਿਮਾਗ 'ਚ ਪੈਟਰਨ ਬਣ ਗਿਆ ਜੀ, ਬੜੀ ਮਿਹਨਤ ਕਰਾਂਗੇ ਫਿਰ ਪੈਸਾ ਆਊਗਾ, ਫਿਰ ਟਿਕੂਗਾ ਵੀ ਨਹੀਂ, ਫਿਰ ਨਜ਼ਰ ਵੀ ਲੱਗੂਗੀ, ਕਿੰਨੇ ਕਿੰਨੇ ਪੰਗੇ ਹੋ ਗਏ। ਮਤਲਬ ਕੀ ਹੈ ਜੀ ਕਿ ਅਸੀਂ ਆਪਣੇ ਦਿਮਾਗ ਨੂੰ ਪੈਸੇ ਤੋਂ ਦੂਰ ਕਰਨ ਵਾਸਤੇ ਹੀ ਪ੍ਰੋਗਰਾਮ ਕੀਤਾ ਪਿਆ ਆ, ਆਪਣੇ ਆਪ ਨੂੰ ਪੈਸੇ ਤੋਂ ਪਰੇ ਪਰੇ ਰਹਿਣ ਵਾਸਤੇ ਹੀ ਪ੍ਰੋਗਰਾਮ ਕੀਤਾ। ਹੁਣ ਇਹ ਛੇਵੇਂ ਸੱਤਵੇਂ ਨੰਬਰ ਵਾਲੀ ਗੱਲ ਕੀ ਹੈ ਜੀ, ਖਾਨਦਾਨੀ ਗਰੀਬੀ, ਕਿ ਮੇਰੇ ਦਾਦੇ ਕੋਲ ਵੀ ਨਹੀਂ ਆਇਆ, ਮੇਰੇ ਬਾਪੂ ਕੋਲ ਵੀ ਨਹੀਂ ਆਇਆ, ਮੇਰੇ ਕੋਲ ਪੈਸਾ ਕਿੱਥੋਂ ਆਉਣਾ। ਮੇਰਾ ਦਾਦਾ ਵੀ ਤੰਗੀਆਂ ਤੁਰਸ਼ੀਆਂ ਨਾਲ ਹੀ ਘੁਲਦਾ ਰਹਿ ਗਿਆ, ਮੇਰਾ ਪਿਓ ਵੀ ਤੰਗੀਆਂ ਤੁਰਸ਼ੀਆਂ ਨਾਲ ਹੀ ਘੁਲ ਰਿਹਾ ਅਤੇ ਮੈਂ ਵੀ ਤੰਗੀਆਂ ਤੁਰਸ਼ੀਆਂ ਨਾਲ ਹੀ ਘੁਲਣਾ। ਖਾਨਦਾਨੀ ਗਰੀਬੀ ਜਿਹੜਾ ਉਹ ਸੱਤਵਾਂ ਕਾਰਨ ਆ ਕਿ ਅਸੀਂ ਮੰਨ ਲਈ ਕਿ ਸਾਡੀ ਖਾਨਦਾਨੀ ਗਰੀਬੀ। ਠੀਕ ਹੈ ਜੀ। ਅੱਠਵੇਂ ਨੰਬਰ ਦੀ ਗੱਲ ਕਰ ਲਈਏ ਹੁਣ, ਜੇ ਅਸੀਂ ਔਖੇ ਸੌਖੇ ਹੋ ਕੇ ਮਿਹਨਤ ਕਰਕੇ ਚੀਜ਼ਾਂ ਸੋਹਣੀਆਂ ਸੋਹਣੀਆਂ ਵੇਖ ਕੇ ਕਮਾਉਣ ਦੀ ਕੋਸ਼ਿਸ਼ ਵੀ ਕਰਨ ਲੱਗ ਪਈਏ, ਤਾਂ ਫਿਰ ਐਂ ਵੀ ਇੱਕ ਪੈਟਰਨ ਹੋਰ ਬੜਾ ਖਤਰਨਾਕ ਸਾਡੇ ਮਨ ਦੇ ਵਿੱਚ ਬਿਠਾਇਆ ਕਿ ਜਿਹੜਾ ਜਿਹੜੇ ਬੰਦੇ ਕੋਲ ਜਿੱਦਾਂ ਪੈਸਾ ਹੁੰਦਾ ਉੱਦਾਂ ਹੀ ਚਲੇ ਵੀ ਜਾਂਦਾ। ਇਹ ਵੀ ਗੱਲ ਤੁਸੀਂ ਮਨ ਦੇ ਵਿੱਚ ਜ਼ਰੂਰ ਸੁਣੀ ਹੋਊ।
ਫਿਰ ਕੀ ਹੈ ਜੀ, ਐਸਾ ਡਰ ਜਿਹੜਾ ਉਹ ਆਉਣ ਨਹੀਂ ਦਿੰਦਾ ਪੈਸੇ ਨੂੰ, ਤੇ ਜੇ ਆ ਵੀ ਜਾਂਦਾ ਤਾਂ ਫਿਰ ਚਲੇ ਜਾਂਦਾ। ਸਾਡੇ ਪਿੰਡਾਂ ਦੇ ਵਿੱਚ ਇੱਕ ਹੋਰ ਬੜਾ ਰੌਲਾ, ਉਹ ਕਹਿੰਦੇ ਜੀ ਜੇ ਜ਼ਮੀਨ ਵੇਚੋਗੇ ਨਾ ਤੁਸੀਂ ਤੇ ਜ਼ਮੀਨ ਦਾ ਪੈਸਾ ਨਹੀਂ ਟਿਕੂਗਾ। ਜ਼ਮੀਨ ਵੇਚ ਕੇ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਤਾਂ ਉਹਦੇ 'ਚ ਤੁਹਾਡਾ ਘਾਟਾ ਹੀ ਪਊਗਾ। ਘਾਟਾ ਪੈਂਦਾ ਆ, ਮੈਨੂੰ ਪਤਾ, ਜਿਹੜਾ ਬੰਦਾ ਪੈਲੀ ਵਾਹੁਣ ਵਾਲਾ ਆ, ਮਿਹਨਤ ਵਾਲਾ ਕੰਮ ਕਰਨ ਵਾਲਾ, ਕਿਸਾਨੀ ਕਰਨ ਵਾਲਾ ਆ, ਉਹਨੂੰ ਬਿਜ਼ਨਸ ਦੀ ਸਮਝ ਨਹੀਂ ਹੁੰਦੀ, ਤਾਂ ਕਰਕੇ ਪੈਸਾ ਜਿਹੜਾ ਬਿਜ਼ਨਸ ਦੇ ਵਿੱਚ ਪੈਲੀ ਦਾ ਲੱਗਾ ਉਹ ਸਫਲ ਨਹੀਂ ਹੁੰਦਾ। ਪਰ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਬੈਠੀ ਗੱਲ ਹੈ ਵੀ ਜਿੱਦਾਂ ਪੈਸਾ ਆਉਂਦਾ ਉੱਦਾਂ ਹੀ ਚੱਲ ਜਾਂਦਾ। ਸਮਝ ਰਹੇ ਹੋ ਤੁਸੀਂ ਕਿੰਨੇ ਖਤਰਨਾਕ ਚੱਕਰ 'ਚ ਪਏ ਫਿਰਦੇ ਹਾਂ ਆਪਾਂ। ਪਹਿਲੇ ਦੂਜੇ ਪੁਆਇੰਟ ਨਾਲ ਹੀ ਨੌਵੀਂ ਨੰਬਰ ਦੀ ਵੀ ਜਿਹੜੀ ਚੀਜ਼ ਆ ਉਹ ਰਲੀ ਮਿਲੀ ਹੈ ਜੀ। ਉਹ ਇਹ ਕਿ ਇਹ ਆ ਕਿ ਜਿਹੜੇ ਜਿੰਨੇ ਪੈਸੇ ਵਾਲੇ ਲੋਕ ਨੇ ਉਹ ਬੇਈਮਾਨ ਨੇ, ਭ੍ਰਿਸ਼ਟ ਨੇ, ਪਾਪੀ ਨੇ, ਤੇ ਜੇ ਮੇਰੇ ਕੋਲ ਪੈਸਾ ਆ ਜਾਊਗਾ ਤੇ ਮੈਂ ਵੀ ਪਾਪ 'ਚ ਗਿਰ ਜਾਵਾਂਗਾ, ਮੈਂ ਵੀ ਪਾਪ 'ਚ ਡਿੱਗਾਂਗਾ, ਮੈਂ ਵੀ ਪੁੱਠੇ ਕੰਮ ਕਰੂੰਗਾ ਜੋ ਪੈਸੇ ਵਾਲੇ ਕਰਦੇ ਆ। ਇਹ ਚੀਜ਼ ਵੀ ਜਿਹੜੀ ਹੈ ਮਨ ਦਾ ਡਰ ਆ ਨਾ, ਉਹ ਸਾਡੇ ਸਬਕੌਂਸ਼ੀਅਸ ਦੇ ਵਿੱਚ ਐਸਾ ਪੈਟਰਨ ਬਣਾ ਦਿੰਦਾ ਕਿ ਪੈਸਾ ਸਾਡੇ ਕੋਲ ਆਉਂਦਾ ਹੀ ਨਹੀਂ। ਹੁਣ ਜਿਹੜੀ ਦਸਵੀਂ ਗੱਲ ਤੁਹਾਨੂੰ ਕੀਤੀ ਸੀ ਸਭ ਤੋਂ ਖਤਰਨਾਕ, ਉਹ ਹੈ ਚੀਜ਼ ਬੜੀ ਸ਼ੁਭ ਆ। ਇਹਦੇ ਉਹ ਗੱਲ ਆ ਨਾ ਵੀ ਜਿੱਦਾਂ ਅਸੀਂ ਅੰਮ੍ਰਿਤ ਨੂੰ ਵੀ ਜ਼ਹਿਰ ਵਾਂਗੂ ਯੂਜ਼ ਕਰ ਲੈਂਦੇ ਆ। ਉਹ ਕੀ ਹੈ ਜੀ? ਸੰਤੋਖ। ਸੰਤੋਖ ਹੁਣ ਸੰਤੋਖ ਤੋਂ ਵੱਡੀ ਪਿਆਰੀ ਚੀਜ਼ ਤੋਂ ਹੈ ਹੀ ਕੋਈ ਨਹੀਂ। ਪਰ ਅਸੀਂ ਕੀ ਸੋਚਦੇ ਹਾਂ ਜੀ, ਜਿੰਨੇ ਪੈਸੇ ਨੇ ਉਹਦੇ 'ਚ ਸੰਤੋਖ ਕਰ ਲਓ, ਜੋ ਰੱਬ ਨੇ ਦਿੱਤਾ ਉਹਦੇ 'ਚ ਸੰਤੋਖ ਕਰ ਲਓ, ਉਹਦੀ ਰਜ਼ਾ ਆ ਤਾਂ ਸੰਤੋਖ ਕਰ ਲਓ। ਇਹ ਸੰਤੋਖ ਜਿਹੜਾ ਜੀ ਉਹ ਸਭ ਤੋਂ ਵੱਡੀ ਕੰਧ ਆ ਪੈਸੇ ਦੀ। ਜੋ ਪਰਮਾਤਮਾ ਨੇ ਦਿੱਤਾ ਆ ਉਹਦਾ ਧੰਨਵਾਦ ਕਰਨਾ ਜਿਹੜਾ ਉਹ ਸੰਤੋਖ ਆ। ਉਹਦੀਆਂ ਨਿਆਮਤਾਂ ਨੂੰ ਗਿਣਨਾ ਸੰਤੋਖ ਆ ਕਿ ਵਾਹ ਤੂੰ ਇੰਨਾ ਕੁਛ ਦਿੱਤਾ ਆ, ਧੰਨਵਾਦ ਕਰਨਾ ਸੰਤੋਖ ਆ। ਇਹ ਨਹੀਂ ਕਿ ਜਿੰਨਾ ਪੈਸਾ ਦਿੱਤਾ ਚੁੱਪ ਕਰਕੇ ਬਹਿ ਜਾਓ। ਨਹੀਂ, ਤੁਸੀਂ ਆਪਣੇ ਮਾਈਂਡ ਨੂੰ ਬਦਲ ਸਕਦੇ ਆ, ਮਾਈਂਡ ਦੀ ਪ੍ਰੋਗਰਾਮਿੰਗ ਨੂੰ ਚੇਂਜ ਕਰ ਸਕਦੇ ਹੋ। ਹੁਣ ਮਾਈਂਡ ਦੀ ਪ੍ਰੋਗਰਾਮਿੰਗ ਕਿਵੇਂ ਚੇਂਜ ਕਰਨੀ ਹੈ ਜੀ? ਉਹਦੇ ਵਾਸਤੇ ਸਾਨੂੰ ਥੋੜ੍ਹਾ ਜਿਹਾ ਬੈਕ ਜਾਣਾ ਪਊਗਾ, ਕਿਉਂਕਿ ਇਹ ਪ੍ਰੋਗਰਾਮਿੰਗ ਸਾਡੀ ਹੋਈ ਆ ਜੀ ਬਚਪਨ ਦੇ ਵਿੱਚ। ਬਚਪਨ 'ਚ ਜਿਹੜੀ ਪ੍ਰੋਗਰਾਮਿੰਗ ਹੈ ਨਾ, ਉਹਨੂੰ ਬਚਪਨ ਦੇ ਵਿੱਚ ਜਾ ਕੇ ਹੀ ਚੇਂਜ ਕੀਤਾ ਜਾ ਸਕਦਾ। ਤੁਸੀਂ ਕਲਪਨਾ ਦੇ ਵਿੱਚ ਆਪਣੇ ਬਚਪਨ ਤੱਕ ਜਾਓ, ਜਿੰਨੇ ਸਾਲ ਦੇ ਹੋਣਗੇ, ਜਿੱਦਾਂ ਮੈਂ ਚਾਲੀਆਂ ਦਾ, ਚਾਲੀਆਂ ਤੋਂ ਉਨਤਾਲੀਆਂ 'ਤੇ ਜਾਓ, ਅਠੱਤੀਆਂ 'ਚ ਜਾਓ, ਸੈਂਤੀਆਂ 'ਚ ਜਾਓ, ਪੈਂਤੀਆਂ 'ਚ ਜਾਓ, ਤੀਹ 'ਚ ਜਾਓ, ਪੰਜੀ 'ਚ ਜਾਓ, ਵੀਹ 'ਚ ਜਾਓ, ਪੰਦਰਾਂ 'ਚ ਜਾਓ, ਦਸ 'ਚ ਜਾਓ, ਪੰਜ 'ਚ ਜਾਓ। ਪੰਜ ਤੋਂ ਲੈ ਕੇ ਦਸ ਦੇ ਵਿੱਚ ਵਿੱਚ ਪ੍ਰੋਗਰਾਮਿੰਗ ਹੋ ਜਾਂਦੀ ਹੈ। ਉੱਥੇ ਜਾ ਕੇ ਆਪਣੇ ਛੋਟੇ ਸਰੂਪ ਨੂੰ ਕਹੋ ਕਿ ਤੂੰ ਪੈਸਾ ਕਮਾ ਸਕਦਾ, ਤੂੰ ਅਮੀਰ ਹੋ ਸਕਦਾ। ਉਸ ਆਪਣੇ ਛੋਟੇ ਬੱਚਿਆਂ ਵਾਲੇ ਸਰੂਪ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨੂੰ ਕਹੋ ਕਿ ਇਹ ਬਕਵਾਸ ਗੱਲਾਂ ਛੱਡ ਦੇ, ਤੂੰ ਵਾਧੂ ਪੈਸੇ ਕਮਾ ਸਕਦਾ ਆ, ਤੂੰ ਜੋ ਚਾਹੇ ਕਰ ਸਕਦਾ ਆ, ਤੂੰ ਫੁੱਲ ਪਾਵਰਫੁੱਲ ਬੰਦਾ ਆ, ਤੇਰੇ ਵਾਸਤੇ ਪੈਸਾ ਸ਼ੁਭ ਆ, ਤੇਰੇ ਵਾਸਤੇ ਪੈਸਾ ਚੰਗੀ ਚੀਜ਼ ਹੈ, ਤੂੰ ਪੈਸਾ ਇਮਾਨਦਾਰੀ ਨਾਲ ਵੀ ਕਮਾ ਸਕਦਾ ਆ, ਤੂੰ ਪੈਸੇ ਦਾ ਚੁੰਬਕ ਆ। ਇਹ ਗੱਲਾਂ ਨੂੰ ਜਾ ਕੇ ਕਹੋ ਕਿ ਪੈਸਾ ਕਮਾਉਣਾ ਆਸਾਨ ਆ, ਪੈਸਾ ਆਸਾਨੀ ਨਾਲ ਆਉਂਦਾ, ਉੱਥੇ ਜਾਣਾ ਪਊਗਾ।
ਉਹਦੇ ਵਾਸਤੇ ਮੈਡੀਟੇਸ਼ਨਸ ਨੇ ਜੀ। ਬਾਕੀ ਜੇ ਤੁਹਾਡਾ ਦਿਲ ਕਰੇ ਤਾਂ ਵਨ ਟੂ ਵਨ ਸੈਸ਼ਨ ਲੈ ਲਿਓ, ਤੁਹਾਨੂੰ ਪ੍ਰੋਪਰ ਮੈਡੀਟੇਸ਼ਨ ਕਰਵਾ ਦਿਆਂਗਾ, ਉਹਦੀ ਰਿਕਾਰਡਿੰਗ ਵੀ ਦੇ ਦਿਆਂਗਾ। ਫੁੱਲ ਵੱਡੇ ਮੈਡੀਟੇਸ਼ਨ ਸਪੈਸ਼ਲਾਈਜ਼ ਜਿਹੜੇ ਆ, ਉਹ ਤੁਸੀਂ ਜੇਕਰ ਲੈਣਾ ਚਾਹੁੰਦੇ ਆ ਤਾਂ ਇੱਥੇ ਜੁਆਇਨ ਦਾ ਬਟਨ ਆਉਣ ਡਿਆ ਹੋਣਾ, ਮੈਂ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇ ਦਾਂਗਾ, ਇੱਕ ਪਿੰਨ ਕਮੈਂਟ ਦੇ ਵਿੱਚ ਵੀ ਲਿੰਕ ਦੇ ਦਾਂਗਾ। ਇਹ ਵੀਡੀਓ ਵੀ ਮੈਂ ਜਲਦੀ ਬਣਾਉਂਗਾ ਲੌਂਗ ਟਰਮ ਦਾ, ਕਿ ਅਸੀਂ ਆਪਣੀ ਜਿਹੜੇ ਪੈਸੇ ਦੇ ਟਰੋਮਾ ਨੇ, ਪੈਸੇ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਪੈਸੇ ਦੇ ਜਿਹੜੇ ਪੈਟਰਨ ਨੇ, ਉਹ ਕਿੱਦਾਂ ਰਿਲੀਜ਼ ਕਰਨੇ ਆ। ਇੱਕ ਵੀਡੀਓ ਮੇਰੀ ਮੈਂਬਰਸ਼ਿਪ ਦੇ ਵਿੱਚ ਹੈਗੀ ਵੀ ਹੈ, ਉਹ ਵੀ ਪੈਸੇ ਦੀ ਪ੍ਰੋਗਰਾਮਿੰਗ ਚੇਂਜ ਕਰਨ ਵਾਲੀ ਆ। ਇੱਕ ਸਪੈਸ਼ਲੀ ਚਾਈਲਡ ਟਰੋਮਾ ਜਿਹੜਾ ਹੋਇਆ ਨਾ ਸਾਡੇ ਪੈਸੇ ਪ੍ਰਤੀ, ਬਚਪਨ ਦੇ ਵਿੱਚ ਝਟਕਾ ਲੱਗਾ ਪੈਸੇ ਨੂੰ ਲੈ ਕੇ, ਜਿਹੜੀ ਬਚਪਨ ਦੇ ਵਿੱਚ ਪ੍ਰੋਗਰਾਮਿੰਗ ਹੋਈ ਹੈ ਨਾ, ਉਹਨੂੰ ਬੇਸ ਤੋਂ ਚੇਂਜ ਕਰਨ ਲਈ ਵੀ ਇੱਕ ਮੈਡੀਟੇਸ਼ਨ ਮੈਂ ਥੋੜ੍ਹੇ ਦਿਨਾਂ ਤੱਕ ਅਪਲੋਡ ਕਰ ਦਿਆਂਗਾ ਮੈਂਬਰਸ਼ਿਪ ਦੇ ਵਿੱਚ, ਉਹ ਲੈ ਲਿਓ। ਕੋਈ ਵੀ ਜੇ ਪ੍ਰੋਬਲਮ ਆ, ਤੁਸੀਂ ਵਨ ਟੂ ਵਨ ਸੈਸ਼ਨ ਲੈਣਾ ਚਾਹੁੰਦੇ ਆ ਤਾਂ ਨੰਬਰ ਵੀ ਮੇਰਾ ਹੈਗਾ ਡਿਸਕ੍ਰਿਪਸ਼ਨ 'ਚ, ਤੁਸੀਂ ਕਾਲ ਕਰ ਲਿਓ, ਆਪਾਂ ਵਨ ਟੂ ਵਨ ਇੱਕ ਸੈਸ਼ਨ ਵੀ ਲੈ ਲਾਂਗੇ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਦੱਸਣਾ ਵੀ ਇਹਦੇ ਵਿੱਚੋਂ ਕਿੰਨੀਆਂ ਚੀਜ਼ਾਂ ਤੁਸੀਂ ਮਨ ਦੇ ਵਿੱਚ ਮੰਨ ਕੇ ਬੈਠੇ ਜੇ, ਇਹ ਦਸਾਂ ਦੇ ਵਿੱਚੋਂ ਕਿੰਨੀਆਂ ਚੀਜ਼ਾਂ। ਜੇ ਇਹ ਚੀਜ਼ਾਂ ਤੁਸੀਂ ਮੰਨ ਕੇ ਬੈਠੇ ਜੇ ਤਾਂ ਫਿਰ ਪੈਸਾ ਜਿੰਨੀ ਮਰਜ਼ੀ ਮਿਹਨਤ ਕਰ ਲਓ, ਨਹੀਂ ਆ ਸਕਦਾ, ਗਰੰਟਡ ਨਹੀਂ ਆਊਗਾ। ਪ੍ਰੋਗਰਾਮਿੰਗ ਚੇਂਜ ਕਰਨੀ ਪਊਗੀ ਮਾਈਂਡ ਦੀ। ਪ੍ਰੋਗਰਾਮਿੰਗ ਚੇਂਜ ਕਰਨ ਵਾਸਤੇ ਤੁਹਾਨੂੰ ਮੈਂ ਦੋ ਹੱਲ ਦੱਸਤੇ ਆ ਜੀ। ਮਿਲਦੇ ਹਾਂ ਕਿਸੇ ਅਗਲੇ ਵੀਡੀਓ।